ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਮਈ ਰਾਤ ਦੇ ਮੌਸਮ ਦੀ ਕੀ ਹਲਚਲ ਹੈ ਪੰਜਾਬ ਦੇ ਵਿੱਚ, ਤੇ ਨਾਲ ਹੀ ਗੱਲ ਕਰਾਂਗੇ ਦੋ ਮਈ ਦੀ ਦਿਨ ਦੇ ਵੇਲੇ ਕੀ ਹਰਕਤਾਂ ਦਿਖ ਰਹੀਆਂ ਨੇ ਮੌਸਮ ਦੇ ਵਿੱਚ, ਕਿਉਂਕਿ ਕਣਕ ਦੀ ਵਾਢੀ ਲਗਭਗ ਆਪਣੇ ਖਾਤਮੇ ਤੇ ਹੈ। ਦਸ ਪੰਜ ਦਸ ਪਰਸੈਂਟ ਹੀ ਪੰਜਾਬ ਦੇ ਵਿੱਚ ਕਣਕ ਦੀ ਵਾਢੀ ਰਹਿ ਚੁੱਕੀ ਹੈ ਤੇ ਤੂੜੀ ਦਾ ਸੀਜ਼ਨ ਲਗਭਗ ਸ਼ੁਰੂ ਹੋ ਚੁੱਕਿਆ ਹੈ, ਤੇ ਅਜਿਹੇ ਦੇ ਵਿੱਚ ਮੀਂਹ ਦੇ ਕਿਵੇਂ ਦੇ ਹਾਲਾਤ ਬਣਦੇ ਹਨ, ਉਹ ਕੰਮ ਦੇ ਉੱਪਰ ਬਹੁਤ ਪ੍ਰਭਾਵ ਪਾਉਂਦੇ ਨੇ। ਕੰਮ ਟਾਈਮ ਸਿਰ ਨਿਬੇੜਨ ਦੇ ਵਿੱਚ ਮੌਸਮ ਦਾ ਬਹੁਤ ਵੱਡਾ ਹੱਥ ਰਹਿੰਦਾ ਹੈ, ਤੇ ਪੂਰੀ ਜਾਣਕਾਰੀ ਦੇਵਾਂਗੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋਗੇ। ਅਗਰ ਨਵੇਂ ਦਰਸ਼ਕ ਵੀਰ ਹੋ, ਨਵੇਂ ਕਿਸਾਨ ਵੀਰ ਹੋ ਜਾਂ ਪੁਰਾਣੇ ਕਿਸਾਨ ਵੀਰ ਹੋ, ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਆਲ ਨੋਟੀਫਿਕੇਸ਼ਨ ਔਨ ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਮੌਸਮ ਦੇ ਬਾਰੇ, ਕਿਸਾਨੀ ਦੇ ਬਾਰੇ, ਖੇਤੀਬਾੜੀ ਦੇ ਹੋਰ ਕੋਈ ਜਾਣਕਾਰੀ ਦੇ ਬਾਰੇ ਵੀਡੀਓ ਅਪਲੋਡ ਕਰੀਏ, ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ, ਤੁਸੀਂ ਮੌਕੇ ਸਿਰ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ ਪਹਿਲਾਂ। ਤਾਜ਼ਾ ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਪੰਜਾਬ ਦੇ ਵਿੱਚ ਰਾਤ ਦਾ ਮੌਸਮ ਸਾਫ਼ ਬਣਿਆ ਰਹੇਗਾ। ਦਿਨ ਦੇ ਵੇਲੇ ਜਿਵੇਂ ਪੂਰੀ ਕੜਾਕੇਦਾਰ ਧੁੱਪ ਪਈ ਹੈ ਜੀ, ਰਾਤ ਦੇ ਮੌਸਮ ਦਾ ਵੀ ਪੂਰੇ ਤਰੀਕੇ ਨਾਲ ਖੁਸ਼ਕ ਅਤੇ ਸਾਫ਼ ਰਹਿਣ ਦੀ ਉਮੀਦ ਦਿਖਾਈ ਦੇ ਰਹੀ ਹੈ। ਕਿਸੇ ਤਰੀਕੇ ਦੀ ਵੀ ਹਲਚਲ ਪੰਜਾਬ ਦੇ ਮੌਸਮ ਦੇ ਵਿੱਚ ਕੀ ਕਿਣੀ ਕਿਣਮਣ ਕਾਣੀ ਜਾਂ ਹਨੇਰੀ ਦੀ ਨਹੀਂ ਦਿਖਾਈ ਦੇ ਰਹੀ। ਹਵਾ ਦੀ ਸਪੀਡ ਦੀ ਗੱਲ ਕਰੀਏ, ਦਸ ਬਾਰਾਂ ਕਿਲੋਮੀਟਰ ਦੀ ਸਪੀਡ ਦੇ ਨਾਲ ਉੱਤਰ ਪੱਛਮੀ ਹਵਾਵਾਂ ਪੰਜਾਬ ਦੇ ਹਿੱਸਿਆਂ ਦੇ ਵਿੱਚ ਚੱਲਦੀਆਂ ਰਹਿਣਗੀਆਂ ਮੈਦਾਨੀ ਭਾਗਾਂ ਦੇ ਵਿੱਚ, ਕਿਉਂਕਿ ਇੱਕ ਪੱਛਮੀ ਸਿਸਟਮ ਪਹਾੜਾਂ ਦੇ ਵਿੱਚ ਹੋ ਦਿਖਾਈ ਦੇ ਰਿਹਾ ਹੈ ਤੇ ਜਿਹੜੀਆਂ ਹਵਾਵਾਂ ਇਸ ਪਾਸੇ ਤੋਂ ਆਉਣਗੀਆਂ, ਉਹਦੇ ਨਾਲ ਥੋੜ੍ਹੀ ਬਹੁਤੀ ਠੰਡਕ ਜ਼ਰੂਰ ਆਵੇਗੀ। ਰਾਤ ਦੇ ਵੇਲੇ ਥੋੜ੍ਹੀ ਬਹੁਤੀ ਠੰਡ ਅਹਿਸਾਸ ਬਾਕੀ ਦਿਨਾਂ ਨਾਲੋਂ ਜ਼ਿਆਦਾ ਹੋਵੇਗਾ ਤੇ ਸਵੇਰ ਦੇ ਵੇਲੇ ਥੋੜ੍ਹੀ ਬਹੁਤੀ ਠੰਡ ਦਾ ਅਹਿਸਾਸ ਜ਼ਿਆਦਾ ਹੋਣ ਦੀ ਉਮੀਦ ਹੈ ਬਾਕੀ ਦਿਨਾਂ ਨਾਲੋਂ, ਕਿਉਂਕਿ ਪੱਛਮੀ ਸਿਸਟਮ ਜਿਹੜਾ ਬਣਿਆ ਹੋਇਆ ਪਹਾੜੀ ਖੇਤਰਾਂ ਦੇ ਵਿੱਚ, ਜਿਹੜੀ ਹਵਾ ਉਸ ਪਾਸੇ ਤੋਂ ਆ ਰਹੀ ਹੈ, ਉਹਦੇ ਨਾਲ ਥੋੜ੍ਹੀ ਬਹੁਤੀ ਠੰਡ ਦਾ ਅਹਿਸਾਸ ਹੋਣਾ ਨਾਰਮਲ ਜਿਹੀ ਗੱਲ ਹੈ। ਬਾਕੀ ਗੱਲ ਕਰੀਏ ਆਉਂਦੇ ਦਿਨਾਂ ਦੇ ਵਿੱਚ ਹੋਰ ਮੌਸਮੀ ਅਪਡੇਟ ਦੀ, ਤਾਂ ਦੋ, ਤਿੰਨ ਅਤੇ ਚਾਰ ਤਰੀਕ ਫਿਲਹਾਲ ਮੌਸਮ ਸਾਫ਼ ਹੈ। ਚਾਰ ਤਰੀਕ ਸ਼ਾਮ ਤੋਂ ਲੈ ਕੇ ਪੰਜ ਤਰੀਕ ਸਵੇਰ ਦੇ ਵਿਚਾਲੇ ਅਤੇ ਪੰਜ ਤਰੀਕ ਦੁਪਹਿਰ ਦੇ ਵਿੱਚ ਥੋੜ੍ਹੀ ਬਹੁਤੀ ਹਰਕਤਾਂ ਪੰਜਾਬ ਦੇ ਮੌਸਮ ਦੇ ਵਿੱਚ ਹੋ ਸਕਦੀਆਂ ਨੇ, ਜਿਹਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਆਉਂਦੇ ਦਿਨਾਂ ਦੇ ਵਿੱਚ ਵੀਡੀਓ ਪਾ ਕੇ ਦੱਸ ਦਵਾਂਗੇ ਕਿਵੇਂ ਦੀ ਉਹ ਹਰਕਤਾਂ ਹੈ, ਕੀ ਪ- ਪੱਛਮੀ ਸਿਸਟਮ ਦਾ ਅਸਰ ਰਹੇਗਾ, ਕੀ ਕਿਣਮਣ ਕਾਣੀ ਜਾਂ ਹਨੇਰੀ ਦੀ ਉਮੀਦ ਹੈ ਉਹਨਾਂ ਮੌਸਮਾਂ ਦੇ ਵਿੱਚ। ਤੇ ਬਾਕੀ ਸਾਡੇ ਚੈਨਲ ਦੇ ਉੱਪਰ ਅਸੀਂ ਬਾਕੀ ਮੌਸਮ ਦੇ ਰਿਲੇਟਡ, ਖੇਤੀਬਾੜੀ ਰਿਲੇਟਡ ਜਾਂ ਫਿਰ ਹੋਰ ਮੌਕੇ ਦੀ ਖਬਰਾਂ ਜੋ ਕਿ ਉਸ ਟਾਈਮ ਚੱਲਦੀਆਂ ਹੁੰਦੀਆਂ ਨੇ ਤੁਹਾਡੇ ਬਾਰੇ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ। ਉਹ ਵੀਡੀਓ ਸਾਡੇ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ, ਆਲ ਨੋਟੀਫਿਕੇਸ਼ਨ ਔਨ ਕਰ ਦਿਓ ਜੀ। ਤੇ ਸਾਰੇ YouTube ਵਾਲੇ ਜਿੰਨੇ ਵੀ ਫਾਰਮਰ ਸਾਡੀ ਵੀਡੀਓ ਦੇਖ ਰਹੇ ਨੇ, ਚੈਨਲ YouTube ਵਾਲੇ ਫਾਰਮਰ ਦੇਖਣ ਲਈ ਧੰਨਵਾਦ ਜੀ।